ਦਰਾਹਾ ਨਗਰ ਕੌਂਸਲ ਹੋਈ ਸਖਤ ਬਾਜ਼ਾਰ ਚੋਂ ਰੇੜੀਆਂ ਫੜੀਆਂ ਵਾਲਿਆਂ ਅਤੇ ਦੁਕਾਨਾਂ ਅੱਗੇ ਹੋਈ ਨਜਾਇਜ਼ ਕਬਜੇ ਹਟਾਉਂਦੇ ਹੋਏ ਨਗਰ ਕੌਂਸਲ ਕਰਮਚਾਰੀਆਂ ਨੇ ਸਮਾਂ ਚੁੱਕਿਆ ਅਤੇ ਦੁਕਾਨਦਾਰਾਂ ਨੂੰ ਇਸ ਮੌਕੇ ਹਾਜ਼ਰ ਕਾਰਜ ਸਦਕ ਅਧਿਕਾਰੀ ਹਰ ਨਰਿੰਦਰ ਸਿੰਘ ਸ਼ੇਰ ਗਿੱਲ ਨੇ ਰੇੜੀ ਫੜੀ ਵਾਲਿਆਂ ਨੂੰ ਸਖਤ ਚੇਤਾਵਨੀ ਦਿੱਤੀ ਕਿ ਕਿਸੇ ਕਿਸਮ ਦੀ ਕੀਮਤ ਤੇ ਵੀ ਮੁੱਖ ਬਾਜ਼ਾਰ ਚ ਰੇੜੀਆਂ ਫੜੀਆਂ ਨਹੀਂ ਲੱਗਣ ਦਿੱਤੀਆਂ ਜਾਗ ਕੌਂਸਲ ਵੱਲੋਂ ਰੇੜੀ ਫੜੀ ਵਾਲਿਆਂ ਨੂੰ ਜਗ੍ਹਾ ਦਿੱਤੀ ਜਾ ਰਹੀ ਹੈ ਇਹ ਲੋਕ ਉੱਥੇ ਆਪਣੀਆਂ ਰੇੜੀਆਂ ਫੜੀਆਂ ਲਗਾ ਸਕਦੇ ਹਨ ਉਤੇ ਹੀ ਉਹਨਾਂ ਨੇ ਦੁਕਾਨਾਂ ਅੱਗੇ ਨਜਾਇਜ਼ ਕੱਪੜੇ ਕਰਨ ਵਾਲੇ ਦੁਕਾਨਦਾਰਾਂ ਨੂੰ ਵੀ ਚੇਤਾਵਨੀ ਦਿੱਤੀ ਅਤੇ ਕਿਹਾ ਕਿ ਇਹ ਕਾਰਵਾਈ ਲਗਾਤਾਰ ਰੋਜ਼ ਹੁੰਦੀ ਰਹੇਗੀ। ਯਾਦ ਵਿੱਚੋ ਸਮਾਨ ਚੱਕਿਆ ਜਾ ਰਿਹਾ ਹੈ ਕਿ ਸਮਾਨ ਇਹ ਜਿਹੜੀ ਪਬਲਿਕ ਨਿਊਸੀਅੰਸ ਹੋ ਰਹੀ ਹੈ ਡੇਲੀ ਬੇਸਿਸ ਦੇ ਉੱਪਰ ਜਿਹੜੇ ਰੇੜੀਆਂ ਵਾਲੇ ਜਾਂ ਫੜੀਆਂ ਵਾਲੇ ਇੱਥੇ ਟ੍ਰੈਫਿਕ ਕੰਜੈਸ਼ਨ ਨੂੰ ਕ੍ਰੀਏਟ ਕਰਦੇ ਆ ਉਹਨੂੰ ਅਸੀਂ ਠੀਕ ਕਰਨ ਵਾਸਤੇ ਇਹ ਕਰ ਰਹੇ ਆ ਉਹਨੂੰ ਵਾਰ-ਵਾਰ ਬੇਨਤੀ ਵੀ ਕੀਤੀ ਆ ਰਿਕੁਐਸਟ ਵੀ ਕੀਤੀ ਆ ਪਿਆਰ ਨਾਲ ਵੀ ਸਮਝਾਇਆ ਆ ਬਟ ਸਟਿਲ ਜਿਹੜੇ ਨਹੀਂ ਮੰਨਦੇ ਪਏ ਉਹਨਾਂ ਦੇ ਉੱਪਰ ਇਹ ਸ਼ਕਤੀ ਹੋਏਗੀ ਰੋਜ਼ ਹੋਏਗੀ ਹੁੰਦੀ ਰਹੇਗੀ ਜਦ ਤਾਈਂ ਇਹ ਸਿਸਟਮ ਠੀਕ ਨਹੀਂ ਹੁੰਦਾ ਅਸੀਂ ਬਿਲਕੁਲ ਟੋਲਰੇਟ ਨਹੀਂ ਕਰਨਾ ਹੋਣਾ ਵੀ ਸਾਡੇ ਸ਼ਹਿਰ ਦੇ ਵਿੱਚ ਟ੍ਰੈਫਿਕ ਹੋਵੇ ਇਹ ਸੜਕ ਸਾਰੀ ਨਵੀਂ ਬਣਾਈ ਹੈ yellow lining ਲਾਈ ਹੋਈ ਹੈ ਦਿਸ ਇਜ਼ ਅ ਪਾਰਟ ਆਫ ਡਿਸਪਲਿਨ ਐਂਡ ਸਾਰਿਆਂ ਨੂੰ ਇਹ ਮੰਨਣਾ ਪਏਗਾ ਮੇਰੀ ਇਹ ਰਿਕੁਐਸਟ ਹੈ ਅਪੀਲ ਹੈ ਅ ਬੇਨਤੀ ਕਰ ਲਓ ਜੀ ਜਿੱਦਾਂ ਵੀ ਕਹਿ ਲਓ ਇਹਨੂੰ ਪਲੀਜ਼ ਸਾਰੇ ਸ਼ਹਿਰ ਨਿਵਾਸੀ ਮੰਨਨ ਸਾਰੇ ਰੇੜੀਆਂ ਵਾਲੇ ਮੰਨਨ ਸਾਰੇ ਫੜੀਆਂ ਵਾਲੇ ਮੰਨਨ ਔਰ ਜਿਹੜਾ ਸਾਡਾ ਸਟਰੀਟ ਪੈਂਟਿੰਗ ਜ਼ੋਨ ਤਿਆਰ ਕੀਤਾ ਗਿਆ ਹੈ ਉੱਤੇ ਲੇਬਲਿੰਗ ਵਗੈਰਾ ਹੋ ਗਈ ਹੈ ਉੱਥੇ ਪਲੀਜ਼ ਮੂਵ ਕਰੋ ਔਰ ਆਪਣਾ ਡੇਲੀ ਬੇਸਿਸ ਦੇ ਉੱਪਰ ਆਪਣਾ ਸੈਲਫ ਕੌਨਫੀਡੈਂਸ ਨਾਲ ਆਪਣਾ ਕੰਮ ਕਰੋ ਰੋਟੀ ਕਮਾਓ ਔਰ ਸ਼ਹਿਰ ਨੂੰ ਟ੍ਰੈਫਿਕ ਮੁਕਤ ਕਰੋ ਇਹ ਸਭ ਗੱਲ ਕਰਦੇ ਕੁਝ ਦੁਕਾਨਦਾਰਾਂ ਵੱਲੋਂ ਮੋਟੀ ਰਕਮ ਦਿੱਤੀ ਜਾਂਦੀ ਹੈ ਰੇੜੀਆਂ ਖੜਾਣ ਲਈ ਉਹਨਾਂ ਤੇ ਕੀ ਕਾਰਵਾਈ ਹੋਏਗੀ ਵੀ ਆਰ ਨਾਟ ਕਨਸਰਨਡ ਵਿਦ ਮੋਟੀ ਰਕਮ ਯਾਰ ਅਸੀਂ ਮੋਟੀ ਰਕਮ ਦਾ ਸਾਡਾ ਕੋਈ ਲੈਣਾ ਦੇਣਾ ਨਹੀਂ ਲਵੇ ਨਾ ਲਵੇ ਪਰ ਟ੍ਰੇਡ ਹੀ ਕੋਈ ਨਹੀਂ ਖੜੀ ਹੋਏਗੀ ਸ਼ਾਇਦ ਇਹਦਾ ਬੜਾ ਕਲੀਅਰ ਜਿਹਾ ਹੈਗਾ ਕੋਈ ਰੇੜੀ ਸ਼ਹਿਰ ਦੇ ਵਿੱਚ ਰੇਲਵੇ ਰੋਡ ਦੇ ਉੱਪਰ ਨਹੀਂ ਖੜੀ ਹੋਏਗੀ ਇਹ ਸਾਡਾ ਕਲੀਅਰ ਕੱਟ ਹੈਗਾ ਡਾਇਰੈਕਸ਼ਨ ਸਿੱਤੀ ਰਾਤ ਸਵਾਜ ਸੇਵਕ ਦਾ ਗੁਜਰਤਪੁਰ ਮੰਗਟ ਨੇ ਵੀ ਇਹੀ ਮਸਲਾ ਚੱਕਿਆ ਸੀ ਕਿ ਵਾਲਿਆਂ ਵੱਲੋਂ ਬਹੁਤ ਕਬਜ਼ੇ ਕੀਤੇ ਨੇ ਉਸ ਮਾਮਲੇ ਜਿਹਨਾਂ ਨੇ ਵੀ ਬੜਾ ਕਾਫੀ ਮੈਂ ਐਪਰੀਸ਼ੀਏਟ ਕਰਦਾ ਹਾਂ ਮੈਡਮ ਮੰਗਟ ਨੂੰ ਉਹਨਾਂ ਨੇ ਬੜਾ ਅੱਛਾ ਇਹ ਇੱਕ ਸੋਸ਼ਲ ਕੌਜ਼ ਵਾਸਤੇ ਅੱਗੇ ਆਏ ਆ ਉਹਨਾਂ ਨੇ ਆਪਣਾ ਆ ਆਈਡੀਆਜ਼ ਜਿਹੜੇ ਰੱਖੇ ਹੈ ਤੇ ਬਾਕੀ ਸ਼ਹਿਰ ਨਿਵਾਸੀਆਂ ਨੂੰ ਵੀ ਮੈਂ ਕਹਿੰਦਾ ਆਪਣਾ ਫੀਡਬੈਕ ਦੇਣ ਔਰ ਸਾਡੇ ਨਾਲ ਇਸ ਚੀਜ਼ ਦੇ ਵਿੱਚ ਆ ਕੇ ਸਾਡਾ ਸਹਿਯੋਗ ਦੇਣ ਤਾਂ ਕਿ ਅਸੀਂ ਸਟਰੀਟ ਵੈਂਡਰਸ ਨੂੰ ਸਟਰੀਟ ਵੈਂਡਿੰਗ ਜ਼ੋਨ ਦੇ ਵਿੱਚ ਲਿਜਾਣ ਦੇ ਵਿੱਚ ਕਾਮਯਾਬ